ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਕੇ ਹਾਜ਼ਰੀ ਲਗਾਓ ਜੀ ਤੇ ਆਪਣੇ ਮਨ ਨੂੰ ਸਮਝਾਓ ਕਿ ਆਪਾਂ ਕਿਵੇਂ ਦੀ ਆਪਣੀ ਰਹਿਣੀ ਬਹਿਣੀ ਬਣਾਉਣੀ ਹੈ। ਕਿਤੇ ਸੁਣ ਲੈ ਮਨਾ ਚਿੱਤ ਲਾ ਕੇ, ਅੰਦਰ ਤੇਰੇ ਰੱਬ ਬੋਲਦਾ। ਕਿਤੇ ਸੁਣ ਲੈ ਮਨਾ ਚਿੱਤ ਲਾ ਕੇ, ਅੰਦਰ ਤੇਰੇ ਰੱਬ ਬੋਲਦਾ। ਅੰਦਰ ਤੇਰੇ ਜੀ ਰੱਬ ਬੋਲਦਾ, ਅੰਦਰ ਤੇਰੇ ਜੀ ਰੱਬ ਬੋਲਦਾ। ਹਕੀਕਤ ਦੀ ਪਹਿਲਾਂ ਕਰ ਪਹਿਚਾਣ, ਹਕੀਕਤ ਦੀ ਪਹਿਲਾਂ ਕਰ ਪਹਿਚਾਣ, ਹੈ ਭੀਤਰ ਹੀਰਿਆਂ ਦੀ ਖਾਣ, ਹੈ ਭੀਤਰ ਹੀਰਿਆਂ ਦੀ ਖਾਣ। ਅਸਲਤ ਹੀਰੇ ਉਹੀ ਖੋਜਣ, ਅਸਲਤ ਹੀਰੇ ਉਹੀ ਖੋਜਣ। ਰਾਹ ਰੂਹਾਨੀ ਜਿਨ੍ਹਾਂ ਲਿਆ ਸਿਆਣ, ਰਾਹ ਰੂਹਾਨੀ ਜਿਨ੍ਹਾਂ ਲਿਆ ਸਿਆਣ। ਮਹਾਂ ਬਖਸ਼ਿਸ਼ ਉਹ ਪਾ ਲੈਂਦਾ, ਮਹਾਂ ਬਖਸ਼ਿਸ਼ ਉਹ ਪਾ ਲੈਂਦਾ, ਜੋ ਖੁਦ ਚੋਂ ਗੁਰਾਂ ਨੂੰ ਟੋਲਦਾ, ਜੋ ਖੁਦ ਚੋਂ ਗੁਰਾਂ ਨੂੰ ਟੋਲਦਾ। ਕਿਤੇ ਸੁਣ ਲੈ ਮਨਾ ਚਿੱਤ ਲਾ ਕੇ, ਅੰਦਰ ਤੇਰੇ ਰੱਬ ਬੋਲਦਾ। ਕਿਤੇ ਸੁਣ ਲੈ ਮਨਾ ਚਿੱਤ ਲਾ ਕੇ, ਅੰਦਰ ਤੇਰੇ ਰੱਬ ਬੋਲਦਾ।